TBN ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਚੋਣਾਂ ਦੇ ਆਖਰੀ ਪੜਾਅ ਤੋਂ ਪਹਿਲਾਂ ਪ੍ਰਧਾਨ ਮੰਤਰੀ ਦਾ ਵੱਡਾ ਬਿਆਨ। ਇੰਡੀਆ ਗੱਠਜੋੜ ਦੀ ਜੇਕਰ ਸਰਕਾਰ ਆਈ ਤਾਂ ਕਿਸਾਨਾਂ ਲਈ ਰਾਹੁਲ ਵੱਲੋਂ ਵੱਡਾ ਐਲਾਨ। ਪੰਜਾਬ ਦੇ ਲੋਕ 1 ਜੂਨ ਨੂੰ ਅਮਿਤ ਸ਼ਾਹ ਦੀ ਧਮਕੀ ਦਾ ਦੇਣਗੇ ਜਵਾਬ। ਅੰਮ੍ਰਿਤਪਾਲ ਖ਼ਿਲਾਫ਼ ਸੁਖਬੀਰ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਖੁਲਾਸਾ। ਲਾਪਰਵਾਹੀ ਦਾ ਸਿਖਰ, ਇੱਕ ਘਰ ਵਿੱਚ ਰਹਿੰਦੇ ਨੇ ਸਿਰਫ 4 ਜੀ, ਵੋਟਾਂ ਬਣਾਈਆਂ 86। ਪਾਵਰਕਾਮ ਨੂੰ 900 ਕਰੋੜ ਰੁਪਏ ਦਾ ਮੁਨਾਫਾ ਅਤੇ ਕੁਝ ਹੋਰ ਜਾਣਕਾਰੀਆਂ ਆਪਣੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਗੱਲ ਕਰਦੇ ਹਾਂ ਹੁਣ ਚੋਣਾਂ ਦੀ। ਚੋਣਾਂ ਦੇ ਵਿੱਚ ਹੁਣ ਲਗਭਗ ਅੱਡੀ ਚੋਟੀ ਦਾ ਜ਼ੋਰ ਸਾਰੀਆਂ ਧਿਰਾਂ ਨੇ ਮਾਰ ਦਿੱਤਾ ਹੈ, ਕਿਉਂਕਿ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਅੱਜ ਸ਼ਾਮ ਦੇ 5 ਵਜੇ ਇਹ ਚੋਣ ਪ੍ਰਚਾਰ ਥੰਮ ਜਾਏਗਾ, ਬ੍ਰੇਕਾਂ ਲੱਗ ਜਾਣਗੀਆਂ ਤੇ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਪੰਜਾਬ ਫੇਰੀ ਤੇ ਵੀ ਆਉਣਗੇ। ਪਰ ਉਹ ਪਹਿਲਾਂ ਪਹੁੰਚੇ ਹੋਏ ਸੀ ਬੰਗਾਲ ਦੇ ਵਿੱਚ। ਪੱਛਮੀ ਬੰਗਾਲ ਦੇ ਵਿੱਚ ਆਪਣੀ ਆਖਰੀ ਉੱਥੋਂ ਦੀ ਜਿਹੜੀ ਰੈਲੀ ਸੀ ਉਹਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਇੰਡੀਆ ਗੱਠਜੋੜ ਤੇ ਤਿੱਖੇ ਹਮਲੇ ਕੀਤੇ ਹੈ। ਉਹਨਾਂ ਨੇ ਕਿਹਾ ਕਿ 4 ਜੂਨ ਤੋਂ ਬਾਅਦ ਅਗਲੇ 6 ਮਹੀਨਿਆਂ 'ਚ ਦੇਸ਼ ਵਿੱਚ ਵੱਡਾ ਸਿਆਸੀ ਭੂਚਾਲ ਆਏਗਾ। ਪਰਿਵਾਰ ਆਧਾਰਿਤ ਪਾਰਟੀਆਂ ਆਪਣੇ ਆਪ ਹੀ ਟੁੱਟਣਗੀਆਂ। ਉਹਨਾਂ ਦੇ ਵਰਕਰ ਵੀ ਹੁਣ ਥੱਕ ਚੁੱਕੇ ਨੇ। ਉਹ ਇਹ ਵੀ ਦੇਖ ਰਹੇ ਨੇ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਹੈ ਅਤੇ ਇਹ ਪਾਰਟੀਆਂ ਕਿੱਧਰ ਨੂੰ। ਮਥੁਰਾਪੁਰ ਦੇ ਵਿੱਚ ਅਸਲ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ ਪ੍ਰਧਾਨ ਮੰਤਰੀ ਮੋਦੀ। ਉਹਨਾਂ ਨੇ ਘੁਸਪੈਠ ਨੂੰ ਲੈ ਕੇ ਵੀ ਤ੍ਰਿਣਮੂਲ ਕਾਂਗਰਸ ਨੂੰ ਘੇਰਿਆ ਤੇ ਕਿਹਾ ਕਿ ਟੀਐਮਸੀ ਪੱਛਮੀ ਬੰਗਾਲ ਦੀਆਂ ਸਰਹੱਦਾਂ ਤੇ ਬੇਕਾਬੂ ਘੁਸਪੈਠ ਦੀ ਇਜਾਜ਼ਤ ਦੇ ਕੇ ਰਾਸ਼ਟਰੀ ਸੁਰੱਖਿਆ ਦੇ ਨਾਲ ਵੀ ਸਮਝੌਤਾ ਕਰ ਰਹੀ ਹੈ। ਘੁਸਪੈਠੀਆਂ ਨੇ ਤੁਹਾਡੇ ਅਧਿਕਾਰਾਂ ਤੇ ਜ਼ਮੀਨ ਜਾਇਦਾਦ ਤੇ ਕਬਜ਼ਾ ਕਰ ਲਿਆ ਹੈ।
ਬੰਗਾਲ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਜਨਸੰਖਿਆ ਬਦਲ ਗਈ ਹੈ। ਮੋਦੀ ਨੇ ਕਿਹਾ ਕਿ ਇਸ ਚੋਣ ਦੀ ਅਗਵਾਈ ਦੇਸ਼ ਦੀ ਜਨਤਾ ਕਰ ਰਹੀ ਹੈ, ਕਿਉਂਕਿ ਉਹਨਾਂ ਹੀ ਲੋਕਾਂ ਨੇ 10 ਸਾਲਾਂ ਦੇ ਵਿਕਾਸ ਦਾ ਸਫ਼ਰ ਦੇਖਿਆ ਅਤੇ 60 ਸਾਲਾਂ ਦੇ ਦੁੱਖ ਵੀ ਦੇਖ ਲਏ। ਦੇਸ਼ ਦੇ ਕਰੋੜਾਂ ਗਰੀਬ ਲੋਕ ਜੀਵਨ ਦੀਆਂ ਬੁਨਿਆਦੀ ਸਹੂਲਤਾਂ ਵੀ ਵਾਂਝੇ ਨੇ। ਭਾਰਤ ਵਰਗੇ ਦੇਸ਼ ਦੇ ਵਿੱਚ ਭੁੱਖਮਰੀ ਦੀਆਂ ਖਬਰਾਂ ਆਮ ਹੋਇਆ ਕਰਦੀਆਂ ਸੀ। 18,000 ਤੋਂ ਵੱਧ ਪਿੰਡਾਂ ਵਿੱਚ ਪੀਣ ਲਈ ਪਾਣੀ ਨਹੀਂ ਸੀ, ਬਿਜਲੀ ਨਹੀਂ ਸੀ। ਪਰਿਵਾਰਵਾਦ ਦੀ ਰਾਜਨੀਤੀ ਨੇ ਕਰੋੜਾਂ ਨੌਜਵਾਨਾਂ ਦੇ ਸੁਪਨਿਆਂ ਦਾ ਕਤਲ ਕੀਤਾ ਹੈ। ਜਿਹੜੇ ਦੇਸ਼ ਸਾਡੇ ਨਾਲ ਆਜ਼ਾਦ ਹੋਏ ਸੀ, ਸਾਡੇ ਤੋਂ ਛੋਟੇ ਸੀ, ਆਮ ਸਨ, ਪਰ ਅੱਜ ਉਹ ਜਿੱਥੇ ਨੇ ਉਹ ਉੱਥੇ ਕਿਵੇਂ ਪਹੁੰਚ ਗਏ? ਸਾਡੇ ਕੋਲ ਕਿੰਨੀ ਸ਼ਕਤੀ, ਕਿੰਨੀ ਪ੍ਰਤਿਭਾ, ਫਿਰ ਅਸੀਂ ਪਿੱਛੇ ਕਿਉਂ ਰਹਿ ਗਏ? ਜਦੋਂ ਹੁਣ ਭਾਰਤ ਨਵੀਂ ਰਫ਼ਤਾਰ ਨਾਲ ਇੱਕ ਵੱਡੀ ਸਪੀਡ ਦੇ ਨਾਲ ਅੱਗੇ ਵਧ ਰਿਹਾ ਹੈ, ਤਾਂ ਪੂਰੀ ਦੁਨੀਆ ਇਸ ਵਕਤ ਭਾਰਤ ਨੂੰ ਦੇਖ ਰਹੀ ਹੈ, ਭਾਰਤ ਦੀ ਆਵਾਜ਼ ਗੂੰਜ ਰਹੀ ਹੈ। ਮੋਦੀ ਨੇ ਕਿਹਾ ਕਿ ਤ੍ਰਿਣਮੂਲ ਕਾਂਗਰਸ ਦੀ ਜਿੱਤ ਨਾਲ ਇਲਾਕੇ ਦੇ ਲੱਖਾਂ ਮਛੇਰਿਆਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਕੇਂਦਰ ਸਰਕਾਰ ਮਛੇਰੇ ਭਰਾਵਾਂ ਤੇ ਭੈਣਾਂ ਲਈ ਬਹੁਤ ਸਾਰੀਆਂ ਸਕੀਮਾਂ ਚਲਾ ਰਹੀ ਹੈ। ਤ੍ਰਿਣਮੂਲ ਇੱਥੇ ਮੱਛੀ ਪਾਲਣ ਨਾਲ ਸੰਬੰਧਿਤ ਕੇਂਦਰੀ ਕਾਨੂੰਨਾਂ ਨੂੰ ਲਾਗੂ ਕਰਨ ਦੀ ਪਰ ਆਗਿਆ ਨਹੀਂ ਦੇ ਰਹੀ। ਉਹਨਾਂ ਨੇ ਇਹ ਆਖਿਆ ਕਿ ਜੇਕਰ ਸਮੁੱਚੇ ਭਾਰਤ ਨੂੰ ਇੱਕ ਨਵਾਂ ਭਾਰਤ ਦੇਖਣਾ ਹੈ ਤਾਂ ਇੱਕ ਵਾਰ ਫਿਰ ਤੋਂ ਮੇਰੀ ਅਗਵਾਈ ਵਿੱਚ ਸਰਕਾਰ ਬਣਾ ਦਿਓ, ਫਿਰ ਦੇਖਿਓ ਕਿ ਤੁਹਾਡੇ ਸਾਰੇ ਮਸਲੇ ਹੱਲ ਕਿਵੇਂ ਹੋਣਗੇ। ਹੁਣ ਗੱਲ ਕਰਦੇ ਹਾਂ ਇੰਡੀਆ ਗੱਠਜੋੜ ਅਤੇ ਉਹਨਾਂ ਦੇ ਆਗੂ ਨੇ ਰਾਹੁਲ ਗਾਂਧੀ ਕਾਂਗਰਸ ਦੇ, ਕਿਉਂਕਿ ਮੋਦੀ ਸਾਹਿਬ ਆਪਣਾ ਰਾਗ ਅਲਾਪ ਰਹੇ ਨੇ, ਸਾਰੀਆਂ ਧਿਰਾਂ ਨੇ ਆਪੋ ਆਪਣਾ ਅਲਾਪਣਾ ਤੇ ਅੱਜ ਆਖਰੀ ਦਿਨ ਸੁਣ ਲਓ, ਮਰਜ਼ੀ ਨਾਲ ਵੋਟ ਪਾ ਦਿਓ। ਰਾਹੁਲ ਗਾਂਧੀ ਪੰਜਾਬ ਆਏ ਹੋਏ ਸੀ। ਉਹ ਕਹਿੰਦੇ ਪੰਜਾਬ ਦੇਸ਼ ਦੇ ਰੀੜ੍ਹ ਦੀ ਹੱਡੀ ਹੈ, ਪੰਜਾਬ ਦਾ ਕਿਸਾਨ ਹਰ ਪਲ ਦੇਸ਼ ਦੀ ਮਿਹਨਤ ਕਰ ਰਿਹਾ ਹੈ। ਮੋਦੀ ਨੇ ਕਹਿੰਦੇ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਲਈ ਕੁਝ ਵੀ ਨਹੀਂ ਕੀਤਾ, ਜੇ ਕੁਝ ਕੀਤਾ ਤਾਂ ਸਿਰਫ ਤੇ ਸਿਰਫ ਅਰਬਪਤੀਆਂ ਲਈ ਕੀਤਾ, ਉਹਨਾਂ ਨੂੰ ਖੁਸ਼ ਕੀਤਾ ਹੈ। ਕਿਸਾਨਾਂ ਲਈ ਕੀਤਾ ਤਾਂ ਤਿੰਨ ਕਾਲੇ ਕਾਨੂੰਨ ਬਣਾਏ, ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪਿਆ, ਕਿਸਾਨਾਂ ਨੂੰ ਮਾਰਿਆ ਗਿਆ, ਕਿਸਾਨਾਂ ਦਾ ਕਰਜ਼ਾ ਯੂਪੀਏ ਨੇ ਖਤਮ ਕੀਤਾ ਸੀ ਅਤੇ ਹੁਣ ਵੀ ਜੇ ਸਾਡੀ ਅਗਵਾਈ 'ਚ ਸਰਕਾਰ ਆਈ ਤਾਂ ਫਿਰ ਤੋਂ ਅਸੀਂ ਕਿਸਾਨੀ ਕਰਜ਼ਾ ਮੁਆਫ ਕਰਾਂਗੇ। ਅਸੀਂ ਚਾਹੁੰਦੇ ਹਾਂ ਕਿ ਜਦੋਂ ਵੀ ਕਿਸਾਨਾਂ ਨੂੰ ਲੋੜ ਹੋਵੇਗੀ ਉਦੋਂ ਉਦੋਂ ਉਹਨਾਂ ਦਾ ਕਰਜ਼ਾ ਮੁਆਫ ਹੋਵੇ। ਫਿਰ ਇੱਥੇ ਤਾਂ ਟਿੱਪਣੀ ਕਰਨੀ ਬਣਦੀ ਹੈ ਕਿ ਕਿਸਾਨ ਤਾਂ ਹਮੇਸ਼ਾ ਹੀ ਚਾਹੂਗਾ ਕਿ ਉਹਦਾ ਕਰਜ਼ਾ ਮੁਆਫ ਹੋਵੇ, ਪਰ ਕੀ ਹੋਵੇਗਾ ਜਾਂ ਨਹੀਂ ਇਹ ਬਾਅਦ ਦੀਆਂ ਗੱਲਾਂ ਨੇ, ਪਰ ਉਹ ਐਲਾਨ ਕਰਕੇ ਗਏ ਆ ਪੰਜਾਬ ਦੀ ਧਰਤੀ ਤੇ ਖੜ੍ਹ ਕੇ। ਇਹਦੇ ਵਾਸਤੇ ਕਹਿੰਦੇ ਇੱਕ ਸੰਸਥਾ ਬਣਾ ਦਿੱਤੀ ਜਾਏਗੀ, ਉਹਦਾ ਕੰਮ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਸਿਫਾਰਿਸ਼ ਕਰਨਾ ਹੋਏਗਾ ਤੇ ਹਰ ਉਤਪਾਦਨ ਦੇ ਵਾਸਤੇ, ਹਰ ਫਸਲ ਦੇ ਵਾਸਤੇ ਪੂਰਾ ਮੁੱਲ ਮਿਲੇਗਾ। ਉਹ ਕਹਿੰਦੇ ਫਲਾਂ ਤੇ, ਫਸਲਾਂ ਤੇ, ਸਬਜ਼ੀਆਂ ਤੇ ਵੀ ਐਮਐਸਪੀ ਦਿੱਤੀ ਜਾਏਗੀ। ਰਾਹੁਲ ਗਾਂਧੀ ਨੇ ਕਿਹਾ ਕਿ ਕਿਸਾਨ ਫਰੈਂਡਲੀ ਇੱਕ ਬੀਮਾ ਯੋਜਨਾ ਲਿਆਂਦੀ ਜਾਏਗੀ, ਜਿਸ ਨਾਲ ਫਸਲ ਦਾ ਜੇ ਖਰਾਬਾ ਹੋਵੇ ਤਾਂ 30 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਉਹਨਾਂ ਦੇ ਖਰਾਬਾ ਮਿਲ ਜਾਏ।
ਰਾਹੁਲ ਗਾਂਧੀ ਨੇ ਕਿਹਾ ਕਿ ਭਾਜਪਾ ਚਾਹੁੰਦੀ ਹੈ ਤਾਂ ਰਾਜਿਆਂ ਦੇ ਸਮੇਂ ਵਿੱਚ ਜੋ ਹੁੰਦਾ ਸੀ ਉਹ ਹੋਈ ਜਾਵੇ, ਇੱਕ ਵਿਅਕਤੀ ਦੇਸ਼ ਨੂੰ ਚਲਾਈ ਜਾਵੇ, ਇੱਕੋ ਹੀ ਧਰਮ ਹੋਵੇ, ਇੱਕੋ ਹੀ ਭਾਸ਼ਾ ਹੋਵੇ, ਪਰ ਇਹ ਮੁਲਕ ਸਾਰਿਆਂ ਦਾ ਸਾਂਝਾ ਹੈ, ਇਸ ਲਈ ਸੰਵਿਧਾਨ ਦੀ ਰਾਖੀ ਕਰਨੀ ਲਾਜ਼ਮੀ ਹੈ। ਜੋ ਹਿੰਦੁਸਤਾਨ ਦੇ ਗਰੀਬ ਲੋਕਾਂ ਨੂੰ ਮਿਲਿਆ ਉਹ ਇਸੇ ਸੰਵਿਧਾਨ ਕਰਕੇ ਮਿਲਿਆ ਹੋਇਆ ਹੈ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਸਮਝ ਲੈਣ ਕਿ ਹਿੰਦੁਸਤਾਨ ਦੇ ਸੰਵਿਧਾਨ ਨੂੰ ਕੋਈ ਸ਼ਕਤੀ ਨੂੰ ਖਤਮ ਨਹੀਂ ਕਰ ਸਕਦਾ। ਉਹਨਾਂ ਨੇ ਆਖਿਆ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਮੋਦੀ ਦੇ ਖਿਲਾਫ ਖੜੇ ਹਾਂ ਅਤੇ ਸੰਵਿਧਾਨ ਨੂੰ ਬਦਲਣ ਨਹੀਂ ਦਿਆਂਗੇ। ਰਾਹੁਲ ਗਾਂਧੀ ਨੇ ਕਿਹਾ ਕਿ ਦੇਸ਼ ਦੇ ਵਿੱਚ ਕਈ ਪਹਿਲਾਂ ਇਸ ਤਰ੍ਹਾਂ ਦੇ ਲੋਕ ਆਏ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਲੋਕਾਂ ਨੇ ਕੋਸ਼ਿਸ਼ਾਂ ਕਾਮਯਾਬ ਨਹੀਂ ਹੋਣ ਦਿੱਤੀਆਂ। ਉਹ ਕਹਿੰਦੇ ਉਤਪਾਦਨ ਵਧੂਗਾ, ਫੈਕਟਰੀਆਂ ਚੱਲਣਗੀਆਂ, ਇਹਦੇ ਨਾਲ ਅਰਥ ਵਿਵਸਥਾ ਨੂੰ ਹੁਲਾਰਾ ਮਿਲੇਗਾ। ਸਰਕਾਰ ਸਿਰਫ ਮਜ਼ਦੂਰਾਂ ਅਤੇ ਗਰੀਬਾਂ ਲਈ ਨਹੀਂ ਹੋਣੀ ਚਾਹੀਦੀ, ਇੰਡੀਆ ਗੱਠਜੋੜ ਲੋੜਵੰਦਾਂ ਲਈ ਹੋਏਗੀ। ਭਾਵ ਜੇਕਰ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ ਤਾਂ ਹਰ ਵਰਗ ਵਾਸਤੇ ਕੁਝ ਨਾ ਕੁਝ ਉਹਦੇ ਵਿੱਚ ਹੋਵੇਗਾ। ਤੇ ਹੁਣ ਅਗਲੀ ਗੱਲ ਕਰਦੇ ਹਾਂ ਕੇਜਰੀਵਾਲ ਦੀ। ਪਹਿਲਾਂ ਤੁਸੀਂ ਮੋਦੀ ਸਾਹਿਬ, ਰਾਹੁਲ ਗਾਂਧੀ ਤੇ ਹੁਣ ਕੇਜਰੀਵਾਲ ਦਾ, ਉਹਨਾਂ ਦਾ ਕੀ ਬਿਆਨ ਹੈ? ਉਹ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਵੀ ਨੇ ਅਤੇ ਦਿੱਲੀ ਦੇ ਮੁੱਖ ਮੰਤਰੀ ਵੀ ਨੇ। ਉਹ ਪੰਜਾਬ ਦੀ ਫੇਰੀ ਤੇ ਸੀ। ਜਲੰਧਰ ਦੇ ਵਿੱਚ ਜਦੋਂ ਉਹਨਾਂ ਨੇ ਵਪਾਰੀਆਂ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਖਿਆਲ ਰੱਖਿਓ, ਮੋਦੀ ਆੜ੍ਹਤੀਆਂ ਨੂੰ ਵਿਚੋਲੇ ਕਹਿੰਦਾ ਤੇ ਤੁਹਾਨੂੰ ਵੀ ਉਹ ਕਿਸ ਗਹਿਰੀ ਅੱਖ ਨਾਲ ਵੇਖਦਾ, ਕਿਉਂਕਿ ਛੋਟਾ ਕਾਰੋਬਾਰੀ ਤਾਂ ਉਹਨੇ ਖਤਮ ਕਰਕੇ ਰੱਖ ਦਿੱਤਾ ਹੈ। ਇਸੇ ਤਰੀਕੇ ਨਾਲ ਫਤਿਹਗੜ੍ਹ ਸਾਹਿਬ ਹਲਕੇ ਤੋਂ ਆਪ ਉਮੀਦਵਾਰ ਨੇ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਦੇ ਹੱਕ ਦੇ ਵਿੱਚ ਵੀ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਅਤੇ ਗੋਬਿੰਦਗੜ੍ਹ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੀਤਾ ਗਿਆ ਅਤੇ ਲੋਕਾਂ ਨੂੰ ਗੁਰਪ੍ਰੀਤ ਜੀਪੀ ਨੂੰ ਜਿਤਾਉਣ ਦੀ ਉਹਨਾਂ ਵੱਲੋਂ ਅਪੀਲ ਕੀਤੀ ਗਈ। ਤੇ ਇਸ ਰੋਡ ਸ਼ੋਅ ਦੇ ਵਿੱਚ ਹਲਕਾ ਅਮਲੋਹ ਤੋਂ ਵਿਧਾਇਕ ਗੁਰਿੰਦਰ ਗੈਰੀ ਵੜਿੰਗ ਵੀ ਨਾਲ ਨਜ਼ਰ ਆਏ। ਕੇਜਰੀਵਾਲ ਨੇ ਕਿਹਾ ਕਿ ਮੈਂ ਤੁਹਾਨੂੰ ਦੇਸ਼ ਦੇ ਲੋਕਤੰਤਰ ਅਤੇ ਸੰਵਿਧਾਨ ਨੂੰ ਬਚਾਉਣ ਲਈ ਅਪੀਲ ਕਰਨ ਆਇਆ। ਤੁਸੀਂ ਲੋਕਾਂ ਨੇ ਸਾਨੂੰ 2 ਸਾਲ ਪਹਿਲਾਂ ਵਿਧਾਨ ਸਭਾ ਵਿੱਚ ਪੂਰਨ ਬਹੁਮਤ ਨਾਲ ਭੇਜਿਆ, 117 ਦੇ ਵਿੱਚੋਂ 92 ਸੀਟਾਂ ਦਿੱਤੀਆਂ। ਇਹ ਲੋਕ ਸਭਾ ਚੋਣ ਹੈ, ਇਸ ਲਈ ਅਸੀਂ ਚਾਹੁੰਦੇ ਹਾਂ ਕਿ ਕੇਂਦਰ ਦੇ ਵਿੱਚ ਵੀ ਸਾਡੀ ਮਜ਼ਬੂਤੀ ਹੋਵੇ। ਸਾਰੀਆਂ 13 ਦੀਆਂ 13 ਆਮ ਆਦਮੀ ਪਾਰਟੀ ਦੀਆਂ ਜਿਤਾ ਦਿਓ। ਸਾਡੇ ਸਾਰੇ ਸੰਸਦ ਮੈਂਬਰ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਨਗੇ ਅਤੇ ਕੇਂਦਰ ਨਾਲ ਸੰਬੰਧਿਤ ਸਾਰੇ ਮਸਲੇ ਹੱਲ ਕਰਵਾਉਣਗੇ। ਜਦੋਂ ਕਹਿੰਦੇ ਸਾਡੇ ਪੰਜਾਬ ਦੇ 13 ਸੰਸਦ ਉੱਥੇ ਜਾਣਗੇ ਤਾਂ ਕੇਂਦਰ ਸਰਕਾਰ ਪੰਜਾਬ ਦਾ ਇੱਕ ਵੀ ਰੁਪਏ ਦਾ ਫੰਡ ਵੀ ਨਹੀਂ ਰੋਕ ਸਕੂਗੀ। ਕੇਜਰੀਵਾਲ ਨੇ ਕਿਹਾ ਕਿ ਮੈਂ ਭਾਜਪਾ ਦੀ ਤਾਨਾਸ਼ਾਹੀ ਅਤੇ ਗੁੰਡਾਗਰਦੀ ਨੂੰ ਖਤਮ ਕਰਨ ਲਈ ਤੁਹਾਡੇ ਕੋਲੋਂ ਇਹ 13 ਸੀਟਾਂ ਮੰਗ ਰਿਹਾ।
ਭਾਜਪਾ ਪੰਜਾਬ ਦੇ ਨਾਲ ਬੁਰਾ ਸਲੂਕ ਕਰਦੀ ਆ ਰਹੀ ਹੈ। ਪੰਜਾਬ ਦੇ ਹਜ਼ਾਰਾਂ ਕਰੋੜਾਂ ਦੇ ਫੰਡ ਉਸਨੇ ਰੋਕੇ ਹੋਏ ਨੇ। ਅਜੇ 2 ਦਿਨ ਪਹਿਲਾਂ ਹੀ ਕਹਿੰਦੇ ਅਮਿਤ ਸ਼ਾਹ ਪੰਜਾਬ ਦੇ ਲੋਕਾਂ ਨੂੰ ਧਮਕੀ ਦੇ ਕੇ ਗਿਆ ਕਿ 4 ਜੂਨ ਤੋਂ ਬਾਅਦ ਉਹ ਪੰਜਾਬ ਦੀ ਆਪ ਸਰਕਾਰ ਨੂੰ ਡੇਗ ਦੇਣਗੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਟਾ ਦੇਣਗੇ। ਕੇਜਰੀਵਾਲ ਨੇ ਕਿਹਾ ਕਿ ਰੱਬ ਦੀ ਕਿਰਪਾ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ 92 ਵਿਧਾਇਕ ਦਿੱਤੇ, ਜੇਕਰ ਕਿਧਰੇ ਕਹਿੰਦੇ 60 ਹੁੰਦੇ ਤਾਂ ਹੁਣ ਤੱਕ ਇਹ ਆਪਣੀ ਮਨਸ਼ਾ ਪੂਰੀ ਕਰ ਚੁੱਕੇ ਹੁੰਦੇ, ਸਰਕਾਰ ਡੇਗ ਚੁੱਕੇ ਹੁੰਦੇ। ਇਸ ਲਈ ਤੁਸੀਂ ਕਿਸੇ ਵੀ ਕੀਮਤ ਤੇ ਭਾਜਪਾ ਨੂੰ ਵੋਟ ਨਾ ਪਾਇਓ ਤੇ ਇਸ ਵਾਰ 1 ਜੂਨ ਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਅਮਿਤ ਸ਼ਾਹ ਦੀ ਧਮਕੀ ਦਾ ਉਹਨੂੰ ਵੋਟ ਨਾਲ ਜਵਾਬ ਦੇ ਦਿਓ। ਤੇ ਹੁਣ ਗੱਲ ਕਰਦੇ ਹਾਂ ਸੁਖਬੀਰ ਬਾਦਲ ਦੀ, ਕਿਉਂਕਿ ਜੋ ਜੋ ਕੋਈ ਵੀ ਪਾਰਟੀ ਦਾ ਆਗੂ ਆਖ ਰਿਹਾ ਹੈ, ਮੇਰਾ ਫਰਜ਼ ਹੈ ਉਹ ਸਾਰਿਆਂ ਦੇ ਬਿਆਨ ਤੁਹਾਡੇ ਰੂਬਰੂ ਕਰਦੇ ਹਾਂ। ਸੁਖਬੀਰ ਬਾਦਲ ਕਹਿੰਦੇ 13 ਦੀਆਂ 13 ਸਾਨੂੰ ਜਿਤਾ ਦਿਓ। ਉਹ ਕਹਿੰਦੇ ਕੁਝ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਮੁੜ ਅੱਗ ਦੀ ਭੱਠੀ ਦੇ ਵਿੱਚ ਝੋਕਣਾ ਚਾਹੁੰਦੀਆਂ ਨੇ। ਇਹਦੇ ਪਿੱਛੇ ਕਹਿੰਦੇ RSS ਦਾ ਸਿੱਧਾ ਹੱਥ ਹੈ। ਵੱਖਵਾਦੀ ਉਹਨਾਂ ਦੀ ਸੋਚ ਹੈ ਤੇ ਵੱਖਵਾਦੀ ਸੋਚ ਰੱਖਣ ਵਾਲੇ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਹੜਾ ਥਾਪੜਾ ਹੈ ਉਹ RSS ਦਾ ਹੈ। RSS ਦੇ ਵੱਲੋਂ ਚੋਣਾਂ ਲੜਨ ਵਾਸਤੇ ਉਹਨੂੰ ਤਿਆਰ ਕੀਤਾ ਜਾ ਰਿਹਾ ਹੈ ਤਾਂ ਜੋ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ ਅਤੇ ਸਿੱਖਾਂ ਨੂੰ ਦੋ ਵਰਗਾਂ ਦੇ ਵਿੱਚ ਵੰਡਿਆ ਜਾ ਸਕੇ। ਇਹ ਗੱਲ ਕਹਿੰਦੇ ਤੁਹਾਨੂੰ ਵੀ ਸਮਝ ਆ ਜਾਣੀ ਚਾਹੀਦੀ ਹੈ। ਸੁਖਬੀਰ ਬਾਦਲ ਨੇ ਹਲਕਾ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਰੈਲੀ ਨੂੰ ਸੰਬੋਧਨ ਕਰਦਿਆਂ ਇਹ ਆਖਿਆ। ਉਹਨਾਂ ਨੇ ਆਖਿਆ ਕਿ ਬਹੁਤ ਮੁਸ਼ਕਲ ਨਾਲ ਪੰਜਾਬ ਦੇ ਵਿੱਚ ਸ਼ਾਂਤੀ ਆਈ ਹੈ, ਪਰ ਕੁਝ ਲੋਕ ਇਸ ਨੂੰ ਮੁੜ ਅੱਗ ਵਿੱਚ ਝੋਕਣਾ ਚਾਹੁੰਦੇ ਆ। ਉਹਨਾਂ ਦਾਅਵਾ ਕੀਤਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਨਾਮਜ਼ਦਗੀ ਪੱਤਰਾਂ ਦੇ ਸੰਬੰਧੀ ਜੇਲ੍ਹ ਸੁਪਰਡੈਂਟ ਨੇ ਖਡੂਰ ਸਾਹਿਬ ਦੇ ਰਿਟਰਨਿੰਗ ਅਫਸਰ ਨੂੰ ਫੋਨ ਤੇ ਇਹ ਆਖਿਆ ਕਿ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਬਿਲਕੁਲ ਸਹੀ ਨੇ ਅਤੇ ਕਿਸੇ ਵੀ ਕੀਮਤ ਤੇ ਉਹਨਾਂ ਨੂੰ ਰੱਦ ਨਾ ਕੀਤਾ ਜਾਵੇ। ਇਹਦੇ ਤੋਂ ਕਹਿੰਦੇ ਇਹ ਸਾਬਤ ਹੁੰਦਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ। ਸੁਖਬੀਰ ਬਾਦਲ ਨੇ ਇਹ ਵੀ ਕਿਹਾ ਕਿ RSS ਦੇ ਮਾਲਵਾ ਇੰਚਾਰਜ ਰਾਜਦੇਵ ਸਿੰਘ ਖਾਲਸਾ ਨੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲ ਕੇ ਅੰਮ੍ਰਿਤਪਾਲ ਸਿੰਘ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਵਾਸਤੇ ਮਨਾਇਆ ਅਤੇ ਫਿਰ ਐਲਾਨ ਵੀ ਉਹਨੇ ਹੀ ਕੀਤਾ। ਇਹਦੇ ਤੋਂ ਕਹਿੰਦੇ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਕੇਂਦਰੀ ਏਜੰਸੀਆਂ ਪੰਜਾਬ ਨੂੰ ਫਿਰ ਤੋਂ ਬਰਬਾਦ ਕਰਨਾ ਚਾਹੁੰਦੀਆਂ ਨੇ। ਉਹਨਾਂ ਕਿਹਾ ਕਿ 1984 ਚ ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਸੀ, ਪਰ ਇਹਦੇ ਬਾਵਜੂਦ ਪੰਜਾਬ ਦੇ ਲੋਕਾਂ ਨੇ 3 ਵਾਰ ਕਾਂਗਰਸ ਦੀ ਸਰਕਾਰ ਬਣਾਈ। ਹੁਣ ਅਜਿਹਾ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਨਾਲ ਬੁਰੀ ਤਰ੍ਹਾਂ ਜ਼ੁਲਮ ਕੀਤਾ ਹੈ। ਆਮ ਆਦਮੀ ਪਾਰਟੀ ਨੂੰ ਇਸ ਕਰਕੇ ਤੁਸੀਂ ਬੁਰੀ ਤਰ੍ਹਾਂ ਹਰਾਇਓ।
ਉਹ ਕਹਿੰਦੇ ਧਿਆਨ ਸਿੰਘ ਮੰਡ, ਬਲਜੀਤ ਸਿੰਘ ਦਾਦੂਵਾਲ, ਭਾਜਪਾ, RSS ਇਹਦੇ ਏਜੰਟ ਬਣੇ ਹੋਏ ਨੇ। ਹੁਣ ਸਿੱਖ ਕੌਮ ਨੂੰ, ਅਕਾਲੀ ਦਲ ਨੂੰ ਪੂਰੀ ਤਰ੍ਹਾਂ ਮਜ਼ਬੂਤ ਬਣਾਉਣ ਵਾਸਤੇ ਦਿਨ ਰਾਤ ਇੱਕ ਕਰ ਦੇਣਾ ਚਾਹੀਦਾ। ਜੇ ਅਕਾਲੀ ਦਲ ਮਜ਼ਬੂਤ ਹੁੰਦਾ ਤਾਂ ਤੁਸੀਂ ਮਜ਼ਬੂਤ ਹੁੰਦੇ ਹੋ। ਅਕਾਲੀ ਦਲ ਵਿਰਸਾ ਸਿੰਘ ਵਲਟੋਹਾ ਜਾਂ ਸੁਖਬੀਰ ਬਾਦਲ ਦੀ ਪਾਰਟੀ ਨਹੀਂ, ਇਹ ਪੰਜਾਬੀਓ ਤੁਹਾਡੀ ਪਾਰਟੀ ਹੈ। ਉਹ ਕਹਿੰਦੇ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਨੇ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਸੀ, ਪਰ ਅੰਮ੍ਰਿਤਪਾਲ ਦੇ ਸਮਰਥਕ ਚੋਣ ਪ੍ਰਚਾਰ ਦੇ ਦੌਰਾਨ ਅਕਾਲੀ ਦਲ ਦੇ ਖਿਲਾਫ ਹੀ ਬੋਲ ਰਹੇ ਆ, ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ ਬੋਲਦੇ। ਉਹਨਾਂ ਨੇ ਕਿਹਾ ਕਿ ਵਿਰਸਾ ਸਿੰਘ ਵਲਟੋਹਾ ਦਾ ਖਡੂਰ ਸਾਹਿਬ ਤੋਂ ਜਿੱਤਣਾ ਬਹੁਤ ਜ਼ਰੂਰੀ ਹੈ। ਉਹ ਲੋਕ ਸਭਾ ਵਿੱਚ ਫਿਰ ਤੋਂ ਆਵਾਜ਼ ਉਠਾਉਣਗੇ ਕਿ ਅਟਾਰੀ ਸਰਹੱਦ ਖੋਲ੍ਹ ਕੇ ਦੋਵਾਂ ਮੁਲਕਾਂ ਦੇ ਵਿਚਾਲੇ ਵਪਾਰ ਵਧਾਇਆ ਜਾਵੇ। ਉਹਨਾਂ ਨੇ ਇਹ ਵੀ ਆਖਿਆ ਕਿ 1-1.5 ਸਾਲ ਪਹਿਲਾਂ ਆਇਆ ਬੰਦਾ ਜਿਹਨੂੰ ਹੁਣ ਜੇਲ੍ਹ ਦੇ ਵਿੱਚ ਬੈਠਾ ਤੇ ਚੀਕਾਂ ਮਾਰ ਰਿਹਾ। ਜਦੋਂ ਵਿਰਸਾ ਸਿੰਘ ਵਲਟੋਹਾ ਤੇ NSA ਲੱਗੀ, ਕਈ ਸਾਲ ਜੇਲ੍ਹ ਵਿੱਚ ਰਹੇ, ਕਦੇ ਚੀਕਾਂ ਨਹੀਂ ਮਾਰੀਆਂ। ਉਹ ਕਹਿੰਦੇ ਮੇਰੇ ਪਿਤਾ ਜੀ 16 ਸਾਲ ਤੱਕ ਜੇਲ੍ਹ ਵਿੱਚ ਰਹੇ, ਮੇਰੀ ਭੈਣ ਦਾ ਵਿਆਹ ਸੀ, ਤਾਂ ਵੀ ਉਹ ਕਹਿੰਦੇ ਸੀ ਕਿ ਪਰਚੀ ਜਿਹੀ ਲਿਖ ਕੇ ਦੇ ਦਿਓ ਤੇ ਇਹਨੂੰ ਛੱਡ ਦਿੱਤਾ ਜਾਏਗਾ, ਵਿਆਹ ਤੋਂ ਬਾਅਦ ਦੁਬਾਰਾ ਜੇਲ੍ਹ ਵਿੱਚ ਆ ਜਾਏਗਾ। ਕਹਿੰਦੇ ਅਸੀਂ ਬਿਲਕੁਲ ਨਹੀਂ ਕੀਤਾ ਤੇ ਨਾ ਮੈਂ ਤੇ ਨਾ ਮੇਰੀ ਮਾਂ ਨੇ ਅਸੀਂ ਕੋਈ ਧਰਨਾ ਨਹੀਂ ਲਾਇਆ। ਉਹ ਕਹਿੰਦੇ ਜਿਹੜਾ ਵਿਅਕਤੀ ਕੁਝ ਸਮਾਂ ਪਹਿਲਾਂ ਜੀਨਾਂ ਪਾਉਂਦਾ ਸੀ, ਵਾਲ ਕਟਾ ਕੇ ਰੱਖਦਾ ਸੀ, ਇੱਕ ਸਾਲ ਚੋਂ ਪੰਥਕ ਕਿਵੇਂ ਬਣ ਗਿਆ? ਉਹ ਕਹਿੰਦੇ ਨਾ ਅੰਮ੍ਰਿਤਪਾਲ ਸਿੰਘ ਪੰਥਕ, ਨਾ ਅੰਮ੍ਰਿਤਪਾਲ ਸਿੰਘ ਬੰਦੀ ਸਿੰਘ। ਤੇ ਹੁਣ ਗੱਲ ਕਰਦੇ ਹਾਂ ਲਾਪਰਵਾਹੀ ਦੇ ਸਿਖਰ ਦੀ। ਅੰਦਾਜ਼ਾ ਲਾ ਲਿਓ ਕਿ ਸਾਡੇ ਕਰਮਚਾਰੀ, ਸਾਡੇ ਅਧਿਕਾਰੀ ਕਿੰਨੀ ਕੁ ਤਵੱਜੋ ਦਿੰਦੇ ਨੇ। ਬਠਿੰਡਾ ਸ਼ਹਿਰ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਘਰ ਹੈ ਜਿੱਥੇ ਰਹਿੰਦੇ 4 ਜੀ ਨੇ, ਵੋਟਾਂ 86 ਬਣੀਆਂ ਹੋਈਆਂ ਨੇ। ਦਿਲਚਸਪ ਗੱਲ ਇਹ ਹੈ ਕਿ ਜਿਸ ਘਰ ਦੇ ਵਿੱਚ ਇਹ 86 ਵੋਟਾਂ ਬਣੀਆਂ ਨੇ, ਉਹਦੇ 'ਚ 86 ਬੰਦੇ ਵੀ ਨਹੀਂ ਰਹਿੰਦੇ। ਇੱਕ ਤਾਂ ਹੁੰਦਾ ਕਿ ਚਲੋ 18 ਸਾਲ ਤੋਂ ਛੋਟੀ ਉਮਰ ਦੇ ਹੋਣ, ਰਹਿੰਦੇ ਹੀ ਸਿਰਫ 4 ਨੇ, ਜਦੋਂ ਕਿ ਬਾਕੀ ਜਿਹੜੀਆਂ ਵੋਟਾਂ ਬਣੀਆਂ ਨੇ 4 ਤੋਂ ਇਲਾਵਾ ਉਹ ਫਿਰ ਕਿੱਥੋਂ ਆ ਗਏ? ਉਹਨਾਂ ਦਾ ਇਹ ਨੰਬਰ ਮਕਾਨ ਦਾ ਕਿਵੇਂ ਹੋ ਗਿਆ? ਬਹੁਤ ਸਵਾਲ ਨੇ। ਤੇ ਇਹ ਵੋਟਾਂ ਅੱਜ ਨਹੀਂ ਬਣੀਆਂ, ਇਹਨਾਂ ਵੋਟਾਂ ਬਣੀਆਂ ਨੂੰ ਵੀ ਕਾਫੀ ਸਮਾਂ ਬੀਤ ਚੁੱਕਿਆ, ਪਰ ਅੱਜ ਤੱਕ ਇਹਦਾ ਹੱਲ ਕੋਈ ਨਹੀਂ ਕਰ ਸਕਿਆ। ਵੋਟਰ ਕਈ ਵਾਰ ਇਸ ਸੰਬੰਧੀ ਪ੍ਰਸ਼ਾਸਨ ਨੂੰ ਦਰਖਾਸਤਾਂ ਵੀ ਦੇ ਚੁੱਕੇ ਨੇ, ਇਸ ਮਾਮਲੇ ਨੂੰ ਸਹੀ ਕਰਨ ਦੀ ਮੰਗ ਵੀ ਉਠਾ ਚੁੱਕੇ ਨੇ, ਪਰ ਕਿਸੇ ਨੇ ਮਸਲਾ ਹੱਲ ਨਹੀਂ ਕੀਤਾ। ਜਿਸ ਵਿਅਕਤੀ ਦੇ ਮਕਾਨ ਨੰਬਰ ਤੇ ਹੋਰਨਾਂ ਲੋਕਾਂ ਦੀਆਂ ਵੋਟਾਂ ਦਰਜ ਕੀਤੀਆਂ ਗਈਆਂ ਨੇ, ਉਹਨੂੰ ਵੱਖਰੇ ਤੌਰ ਤੇ ਪਰੇਸ਼ਾਨ ਹੋਣਾ ਪੈ ਰਿਹਾ ਹੈ। ਅਸਲ ਦੇ ਵਿੱਚ ਬਠਿੰਡਾ ਦੀ ਧੋਬੀਆਣਾ ਬਸਤੀ ਦੇ ਨੇੜੇ ਪ੍ਰੀਤ ਨਗਰ ਦੀ ਗਲੀ ਨੰਬਰ 15/1 ਚ ਮਕਾਨ ਨੰਬਰ ਹੈ 22856।
ਜਿਨ੍ਹਾਂ ਦੇ ਪਤੇ ਤੇ ਇਹ ਵੋਟਾਂ ਦਰਜ ਨੇ। ਵੋਟਾਂ ਪਾਉਣ ਸਮੇਂ ਪਹਿਲੀਆਂ 23 ਵੋਟਾਂ ਮਕਾਨ ਨੰਬਰ 22856 ਦੇ ਪਤੇ ਤੇ ਦਰਜ ਨੇ। ਇਹਦੇ ਤੋਂ ਬਾਅਦ ਮਕਾਨ ਨੰਬਰ 22856/1 ਤੋਂ 22856/13 ਤੱਕ ਹੋਰ ਵੋਟਾਂ ਬਣਾ ਦਿੱਤੀਆਂ ਗਈਆਂ। 2024 ਦੀ ਨਵੀਂ ਜਾਰੀ ਕੀਤੀ ਵੋਟਰ ਸੂਚੀ ਦੇ ਵਿੱਚ ਸੂਚੀ ਨੰਬਰ 77 ਦੇ ਵਿੱਚ ਇਹ ਵੋਟਾਂ 593 ਤੋਂ 678 ਤੱਕ ਦਰਜ ਵੇਖੀਆਂ ਜਾ ਸਕਦੀਆਂ ਨੇ। ਇਹਦੇ ਤੋਂ ਇਲਾਵਾ ਮਕਾਨ ਨੰਬਰ 22855 ਵਿੱਚ ਵੀ 18 ਵੋਟਾਂ ਨੇ, ਜਦੋਂ ਕਿ ਇੱਕੋ ਮਕਾਨ ਦੇ ਪਤੇ ਤੇ ਇੰਨੀਆਂ ਵੋਟਾਂ ਬਣਨ ਦੇ ਕਾਰਨ ਮਕਾਨ ਮਾਲਕ ਡਾਢੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਹਰ ਵਾਰ VOTING ਸਮੇਂ ਲੋਕ ਉਹਨਾਂ ਦੇ ਪਤੇ ਤੇ ਆ ਕੇ ਪੁੱਛਦੇ ਐ। ਜੇ ਵਿਅਕਤੀ ਬੈਂਕ ਤੋਂ ਕੋਈ ਕਰਜ਼ਾ ਲੈਂਦਾ ਜਾਂ ਕੋਈ ਜੁਰਮ ਕਰਦਾ ਤਾਂ ਬੈਂਕ ਕਰਮਚਾਰੀ ਜਾਂ ਪੁਲਿਸ ਮੁਲਾਜ਼ਮ ਉਹਨਾਂ ਦੇ ਦਰਵਾਜ਼ੇ ਨੂੰ ਆ ਕੇ ਖੜਕਾ ਲੈਂਦੇ ਨੇ, ਉਹਨਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੇ ਨੇ। ਉਹ ਕਹਿੰਦੇ ਇੱਕ ਵਾਰ ਨਹੀਂ, ਅਨੇਕਾਂ ਵਾਰ ਮੈਂ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਇਸ ਮਸਲੇ ਦੀ ਅਪੀਲ ਕਰ ਚੁੱਕਿਆ ਕਿ ਦਰੁਸਤ ਕਰ ਦਿਓ, ਪਰ ਇਹਦਾ ਹੱਲ ਕੋਈ ਨਹੀਂ ਹੋਇਆ। ਜਦੋਂ ਇਸ ਮਸਲੇ ਦੇ ਉੱਤੇ ਪੱਤਰਕਾਰਾਂ ਨੇ ਇਲਾਕੇ ਦਾ ਦੌਰਾ ਕੀਤਾ ਕਿ ਇੱਕ ਮਕਾਨ ਵੋਟਰ 4 ਰਹਿੰਦੇ ਨੇ ਤੇ ਵੋਟਾਂ 86 ਰਜਿਸਟਰਡ ਨੇ, ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਨਹੀਂ ਪਤਾ ਕਿ ਉਹਨਾਂ ਦੇ ਘਰ ਤੇ ਜਿਹੜੀਆਂ ਇੰਨੀਆਂ ਵੋਟਾਂ ਨੇ ਉਹ ਦਰਜ ਕਿਉਂ ਹੋਈਆਂ, ਪਰ ਉਹਨਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ। ਇੱਥੋਂ ਤੱਕ ਕਿ ਬਾਕੀ ਸਾਰੇ ਲੋਕਾਂ ਦੇ ਦਸਤਾਵੇਜ਼ ਵੀ ਉਹਨਾਂ ਦੇ ਘਰ ਦੇ ਨੰਬਰ ਤੇ ਰਜਿਸਟਰ ਕਰ ਦਿੱਤੇ ਗਏ। ਹਾਲਾਂਕਿ 2021 ਦੀਆਂ ਨਗਰ ਨਿਗਮ ਚੋਣਾਂ, 2022 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਵੀ ਇਹ ਮੁੱਦਾ ਉੱਠਿਆ ਸੀ, ਇਹ ਮੁੱਦਾ ਉਦੋਂ ਵੀ ਉੱਠਿਆ ਸੀ, ਪਰ ਇਹਦੇ ਬਾਵਜੂਦ ਵੀ ਇਹਦਾ ਹੱਲ ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਨਹੀਂ ਕੀਤਾ। ਫਿਰ ਇਹਦਾ ਮਤਲਬ ਪ੍ਰਸ਼ਾਸਨ ਦੀ ਕਾਰਵਾਈ ਤੇ ਵੀ ਸਵਾਲ ਲੱਗਦਾ ਹੈ। ਜਿਨ੍ਹਾਂ ਲੋਕਾਂ ਦੀਆਂ ਵੋਟਾਂ ਇਸ ਮਕਾਨ ਨੰਬਰ ਤੇ ਬਣੀਆਂ ਹੋਈਆਂ ਨੇ, ਉਹਨਾਂ ਵਿੱਚੋਂ ਬਹੁਤ ਸਾਰੇ ਤਾਂ ਇੱਥੇ ਨੇੜੇ ਤੇੜੇ ਵੀ ਨਹੀਂ ਰਹਿੰਦੇ। ਇਸ ਸੰਬੰਧੀ SDM ਕਮ ਸਹਾਇਕ ਰਿਟਰਨਿੰਗ ਅਫਸਰ ਬਠਿੰਡਾ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹ ਕਹਿੰਦੇ ਹਾਂ, ਮਾਮਲਾ ਉਹਨਾਂ ਦੇ ਧਿਆਨ 'ਚ ਆ ਗਿਆ ਤੇ ਇਹਦੇ ਹੱਲ ਕਰਨ ਦੇ ਅਸੀਂ ਯਤਨ ਕਰਾਂਗੇ। ਹੁਣ ਨਵਾਂ ਮਸਲਾ ਨਹੀਂ, ਦੇਖਦੇ ਹਾਂ ਕਿ ਹੱਲ ਹੁੰਦਾ ਜਾਂ ਫਿਰ 27 ਵਿੱਚ ਵੀ ਇਸੇ ਤਰ੍ਹਾਂ ਹੋਏਗਾ। ਹੁਣ ਗੱਲ ਕਰਦੇ ਹਾਂ ਪਾਵਰਕਾਮ ਦੀ। ਇਹ ਪੰਜਾਬੀਆਂ ਵਾਸਤੇ ਇੱਕ ਚੰਗੀ ਤੇ ਸੁਖਦ ਖਬਰ ਹੈ। ਪੰਜਾਬ ਵਾਸੀ ਇਸ ਵਿੱਤੀ ਸਾਲ ਸੁੱਖ ਦਾ ਸਾਹ ਲੈ ਸਕਦੇ ਹੈ, ਕਿਉਂਕਿ ਇਸ ਵਾਰ ਸੰਭਾਵਨਾ ਹੈ ਕਿ ਪਾਵਰਕਾਮ ਦੇ ਵੱਲੋਂ ਬਿਜਲੀ ਦਰਾਂ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਜਾਏਗਾ। ਇਹ ਇਸ ਕਰਕੇ ਕਿਉਂਕਿ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ, ਜਿਸ ਨੂੰ PSPCL ਆਖਿਆ ਜਾਂਦਾ ਹੈ, PSPCL ਨੇ ਪਿਛਲੇ ਵਿੱਤੀ ਸਾਲ 2023-24 ਦੇ ਦੌਰਾਨ ਰਿਕਾਰਡ ਕਮਾਈ ਕੀਤੀ ਹੈ ਅਤੇ ਥਰਮਲ ਪਾਵਰ ਉਤਪਾਦਨ ਤੇ ਬਿਜਲੀ ਦੀ ਵਿਕਰੀ ਵਿੱਚ ਸੁਧਾਰ ਤੋਂ ਬਾਅਦ ਲਗਭਗ 900 ਕਰੋੜ ਰੁਪਏ ਦਾ ਮੁਨਾਫਾ ਵੀ ਕਮਾ ਲਿਆ।
ਬਿਜਲੀ ਮਹਿਕਮੇ ਨੇ ਛਮਾਹੀ ਆਡਿਟ ਰਿਪੋਰਟ ਦੇ ਵਿੱਚ ਸਤੰਬਰ 2023 ਤੱਕ 564 ਕਰੋੜ ਤੇ 76 ਲੱਖ ਰੁਪਏ ਦਾ ਮੁਨਾਫਾ ਦਰਜ ਕੀਤਾ ਹੈ ਅਤੇ ਮਾਰਚ 2024 ਤੱਕ 336 ਕਰੋੜ ਰੁਪਏ ਦੀ ਹੋਰ ਕਮਾਈ ਕੀਤੀ ਹੈ। ਇਹਦੇ ਤੋਂ ਇਲਾਵਾ ਅਣਆਡਿਟ ਕੀਤੇ ਅੰਕੜਿਆਂ ਦੇ ਮੁਤਾਬਕ PSPCL ਨੇ ਇੰਡੀਅਨ ਐਨਰਜੀ ਐਕਸਚੇਂਜ ਦੇ ਵਿੱਚ ਵਾਧੂ ਬਿਜਲੀ ਵੇਚ ਕੇ ਅਪ੍ਰੈਲ ਅਤੇ ਮਈ 2024 ਲਈ 286 ਕਰੋੜ ਰੁਪਏ ਹੋਰ ਕਮਾਏ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਪਿਛਵਾੜਾ ਕੋਲ ਖਾਨ ਤੋਂ ਕੋਲੇ ਦੀ ਸਪਲਾਈ ਦੇ ਨਾਲ ਨਾ ਸਿਰਫ ਰੋਪੜ ਤੇ ਲਹਿਰਾ ਮੁਹੱਬਤ 'ਚ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਦੇ ਉਤਪਾਦਨ 'ਚ ਸੁਧਾਰ ਹੋਇਆ, ਬਲਕਿ ਘਾਟੇ ਵਿੱਚ ਚੱਲ ਰਹੇ ਵਿਭਾਗ ਨੂੰ ਮੁਨਾਫਾ ਕਮਾਉਣ ਦੇ ਵਿੱਚ ਵੀ ਸਫਲਤਾ ਮਿਲੀ ਹੈ। ਇਹਦੇ ਨਾਲ ਹੀ ਪਿਛਲੇ ਵਿੱਤੀ ਸਾਲ ਦੌਰਾਨ PSPCL ਨੇ ਗੋਇੰਦਵਾਲ ਸਾਹਿਬ ਥਰਮਲ ਪ੍ਰੋਜੈਕਟ ਨੂੰ ਵੀ ਆਪਣੇ ਹੱਥਾਂ ਵਿੱਚ ਲਿਆ, ਭਾਵ ਉਹ ਵੀ ਖਰੀਦ ਲਿਆ ਗਿਆ ਹੈ। ਪੰਜਾਬ ਦੇ ਸੈਕਟਰ ਦੇ ਵਿੱਚ ਤੀਸਰਾ ਥਰਮਲ ਪਲਾਂਟ ਸ਼ਾਮਲ ਹੋਣ ਨਾਲ ਬਿਜਲੀ ਸਪਲਾਈ ਦੇ ਵਿੱਚ ਵੀ ਥੋੜਾ ਬਹੁਤ ਸੁਧਾਰ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਵਿਭਾਗ ਨੇ ਪਿਛਲੇ ਵਿੱਤੀ ਸਾਲ ਦੇ ਵਿੱਚ ਐਕਸਚੇਂਜ ਰਾਹੀਂ ਬਿਜਲੀ ਵੇਚ ਕੇ 1003 ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕੀਤੀ ਹੈ। ਇੱਕ ਸੀਨੀਅਰ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਸਾਲ PSPCL ਨੇ ਅਪ੍ਰੈਲ ਦੇ ਵਿੱਚ 183 ਕਰੋੜ ਅਤੇ 26 ਮਈ ਤੱਕ 106 ਕਰੋੜ ਰੁਪਏ ਦੀ ਕਮਾਈ ਕੀਤੀ ਹੈ ਤੇ ਹੁਣ ਜੇਕਰ ਸਮੇਂ ਸਿਰ ਮਾਨਸੂਨ ਆ ਗਿਆ ਤਾਂ PSPCL ਨੂੰ ਹੋਰ ਮੁਨਾਫਾ ਵੀ ਹੋ ਸਕਦਾ ਹੈ। ਚੰਗੇ ਮਾਨਸੂਨ ਦੇ ਨਾਲ ਭਾਵ ਮੁਨਾਫਾ ਵਧਣ ਦੀ ਸੰਭਾਵਨਾ ਹੈ। ਤੇ ਇਹਦੇ ਵਧੀਆ ਪ੍ਰਦਰਸ਼ਨ ਨੂੰ ਵੇਖਦਿਆਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਆਪਣੇ ਐਕਸ ਹੈਂਡਲ ਦੇ ਉੱਤੇ ਵਧਾਈ ਵੀ ਦਿੱਤੀ ਹੈ। ਉਹਨਾਂ ਲਿਖਿਆ ਕਿ PSPCL ਨੇ 900 ਕਰੋੜ ਰੁਪਏ ਦਾ ਮੁਨਾਫਾ ਕਮਾਇਆ। ਪਿਛਲੀਆਂ ਸਰਕਾਰਾਂ ਦੇ ਦੌਰਾਨ ਘਾਟੇ ਦੇ ਵਿੱਚ ਚੱਲ ਰਿਹਾ ਸੀ PSPCL, ਅੱਜ ਮੁਫਤ ਬਿਜਲੀ ਦੇਣ ਦੇ ਬਾਵਜੂਦ ਵੀ ਫਾਇਦੇ 'ਚ ਹੈ। ਇਹ ਆਪ ਸਰਕਾਰ ਦੀ ਇਮਾਨਦਾਰੀ ਨਾਲ ਕੀਤੀ ਗਈ ਮਿਹਨਤ ਦੇ ਨਤੀਜੇ ਹੈ। ਮੈਂ ਪੰਜਾਬ ਦੇ 3 ਕਰੋੜ ਲੋਕਾਂ ਅਤੇ ਭਗਵੰਤ ਮਾਨ ਜੀ ਨੂੰ ਇਹ ਸ਼ਾਨਦਾਰ ਪ੍ਰਾਪਤੀ ਲਈ ਸ਼ੁਭ ਕਾਮਨਾਵਾਂ ਦਿੰਦਾ। ਤੇ ਹੁਣ ਗੱਲ ਕਰਦੇ ਹਾਂ ਸ਼ੁਭਕਰਨ ਦੀ ਮੌਤ ਦੀ। ਕੱਲ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਜਿਹੜੀ ਰਿਪੋਰਟ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਸੌਂਪੀ ਗਈ ਹੈ, ਉਹਦੇ ਵਿੱਚ ਖੁਲਾਸਾ ਇਸ ਗੱਲ ਦਾ ਹੋਇਆ ਕਿ ਸ਼ੁਭਕਰਨ ਦੀ ਮੌਤ ਪੰਜਾਬ ਵਾਲੇ ਪਾਸੇ ਨਹੀਂ, ਸਗੋਂ ਹਰਿਆਣਾ ਦੀ ਹੱਦ ਤੇ ਹੀ ਹੋਈ ਹੈ। ਤੇ ਹੁਣ ਇਸ ਮਾਮਲੇ ਦੀ ਜਾਂਚ ਹਰਿਆਣਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੀ ਇੱਕ ਸਿੱਟ ਕਰੇਗੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇਹਦੇ ਵਾਸਤੇ ਉਹ ਨਾਮ ਪ੍ਰਸਤਾਵਿਤ ਕਰਨ ਇਹਦੇ ਹੁਕਮ ਦੇ ਦਿੱਤੇ ਹੈ। ਇਹਦੇ ਨਾਲ ਹੀ ਸੁਣਵਾਈ ਦੇ ਦੌਰਾਨ ਹਾਈਵੇ ਬੰਦ ਕਰਨ ਦੇ ਨਾਲ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਸਮੱਸਿਆਵਾਂ ਆ ਰਹੀਆਂ ਨੇ, ਉਹ ਵੀ ਮੁੱਦਾ ਉੱਠਿਆ। ਹਾਈ ਕੋਰਟ ਨੇ ਸ਼ੰਭੂ ਬਾਰਡਰ ਨੂੰ ਲੈ ਕੇ ਹਰਿਆਣਾ ਅਤੇ ਪੰਜਾਬ ਸਰਕਾਰਾਂ ਤੋਂ ਫਿਰ ਜਵਾਬ ਵੀ ਮੰਗ ਲਿਆ। ਤੁਹਾਨੂੰ ਯਾਦ ਹੋਣਾ ਹੈ ਕਿ ਸ਼ੁਭਕਰਨ ਦੀ ਮੌਤ 21 ਫਰਵਰੀ ਨੂੰ ਪੰਜਾਬ ਅਤੇ ਹਰਿਆਣਾ ਦੀ ਸਰਹੱਦ ਤੇ MSP ਦੀ ਕਾਨੂੰਨੀ ਗਰੰਟੀ ਤੇ ਕੁਝ ਹੋਰ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਸੀ, ਉਸ ਦੌਰਾਨ ਮੌਤ ਹੋ ਗਈ ਸੀ। ਦੋਸ਼ ਇਹ ਨੇ ਕਿ ਸ਼ੁਭਕਰਨ ਦੀ ਮੌਤ ਹਰਿਆਣਾ ਦੀ ਪੁਲਿਸ ਵੱਲੋਂ ਚਲਾਈ ਗਈ ਗੋਲੀ ਦੇ ਕਾਰਨ ਹੋਈ। ਇਸ ਮਾਮਲੇ 'ਚ ਪੰਚਕੂਲਾ ਦੇ ਰਹਿਣ ਵਾਲੇ ਐਡਵੋਕੇਟ ਉਦੇ ਪ੍ਰਤਾਪ ਸਿੰਘ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕਰਕੇ ਜਾਂਚ ਦੀ ਮੰਗ ਕੀਤੀ ਸੀ ਤੇ ਇਸ ਮਾਮਲੇ ਦੀ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਕਿਹਾ ਸੀ ਕਿ ਜਾਂਚ ਉੱਚ ਪੱਧਰੀ ਪੁਲਿਸ ਅਧਿਕਾਰੀਆਂ ਦੇ ਹਵਾਲੇ ਕੀਤੀ ਜਾਵੇ ਤੇ ਅਗਲੀ ਸੁਣਵਾਈ ਤੇ ਹਰਿਆਣਾ ਸਰਕਾਰ ਨੂੰ ਅਜਿਹੇ ਅਧਿਕਾਰੀਆਂ ਦੇ ਨਾਵਾਂ ਦਾ ਪ੍ਰਸਤਾਵ ਦੇਣ ਵਾਸਤੇ ਆਖਿਆ ਗਿਆ ਹੈ, ਜਿਨ੍ਹਾਂ ਦੇ ਵਿੱਚ ਜਿਹੜੇ ਉੱਚ ਅਧਿਕਾਰੀ ਹੋਣਗੇ ਤੇ ਦੇਖਦੇ ਹਾਂ ਕਿ ਸਿੱਟ ਵਿੱਚ ਕੌਣ ਸ਼ਾਮਲ ਕੀਤੇ ਜਾ ਸਕਦੇ ਹੈ। ਇਸੇ ਦੌਰਾਨ ਪਟੀਸ਼ਨਰ ਨੇ ਕਿਹਾ ਕਿ ਇਸ ਅੰਦੋਲਨ ਦੇ ਕਾਰਨ ਬੰਦ ਕੀਤਾ ਗਿਆ ਸ਼ੰਭੂ ਬਾਰਡਰ ਹਾਲੇ ਵੀ ਬੰਦ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਈ ਕੋਰਟ ਨੇ ਕਿਹਾ ਕਿ ਹਾਈਵੇ ਨੂੰ ਇੰਨੇ ਲੰਬੇ ਸਮੇਂ ਤੱਕ ਕਿਵੇਂ ਬੰਦ ਰੱਖਿਆ ਜਾ ਸਕਦਾ ਹੈ। ਹਾਈ ਕੋਰਟ ਨੇ ਹਰਿਆਣਾ ਅਤੇ ਪੰਜਾਬ ਸਰਕਾਰਾਂ ਨੂੰ ਅਗਲੀ ਸੁਣਵਾਈ ਤੱਕ ਇਸ ਸੰਬੰਧੀ ਆਪਣਾ ਪੱਖ ਪੇਸ਼ ਕਰਨ ਦੇ ਹੁਣ ਹੁਕਮ ਦਿੱਤੇ ਨੇ। ਤੇ ਹੁਣ ਗੱਲ ਕਰਦੇ ਹਾਂ, ਅੱਜ ਇੱਕ ਖਬਰ ਤੁਹਾਡੇ ਨਾਲ ਪੰਜਾਬ ਬੋਲਦਾ ਸਾਂਝੀ ਕੀਤੀ ਸੀ। ਇੱਕ 13 ਵਰਿਆਂ ਦਾ ਲੜਕਾ ਸਵਿਮਿੰਗ ਪੂਲ ਦੇ ਵਿੱਚ ਡੁੱਬਣ ਕਾਰਨ ਮਰ ਗਿਆ ਸੀ। ਲਾਂਬੜਾ ਨੇੜਲਾ ਪਿੰਡ ਹੈ ਨਾਲਾ, ਉੱਥੇ ਮੰਗਲਵਾਰ ਦੇਰ ਸ਼ਾਮ ਨਹਾਉਣ ਗਿਆ ਸੀ 13 ਸਾਲਾ ਇੱਕ ਨਾਬਾਲਗ ਲੜਕਾ, ਉਹਦੀ ਡੁੱਬਣ ਕਾਰਨ ਮੌਤ ਅਤੇ ਮੌਤ ਤੋਂ ਬਾਅਦ ਥਾਣਾ ਲਾਂਬੜਾ ਦੀ ਪੁਲਿਸ ਨੇ ਹੁਣ ਜਾਣਕਾਰੀ ਮਿਲੀ ਹੈ ਕਿ ਸਵਿਮਿੰਗ ਪੂਲ ਦੇ ਮਾਲਕ ਬਲਜੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਪਰ ਉਹ ਫਰਾਰ ਹੋ ਗਿਆ। ਪੁਲਿਸ ਦੀ ਜਿਹੜੀ ਮੁੱਢਲੀ ਜਾਂਚ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਸਵਿਮਿੰਗ ਪੂਲ 8 ਸਾਲ ਪਹਿਲਾਂ ਬਣਾਇਆ ਗਿਆ ਸੀ ਅਤੇ ਇਹਦਾ ਮਾਲਕ ਪਿਛਲੇ 4 ਸਾਲਾਂ ਤੋਂ ਬਿਨਾਂ ਤੈਰਾਕਾਂ ਤੇ ਸੁਰੱਖਿਆ ਗਾਰਡਾਂ ਤੋਂ ਇਹਨੂੰ ਚਲਾ ਰਿਹਾ ਸੀ, ਕਿਉਂਕਿ ਲਾਈਫ ਗਾਰਡ ਦੀ ਉੱਥੇ ਜ਼ਰੂਰਤ ਹੁੰਦੀ ਹੈ ਜਦੋਂ ਕੋਈ ਸਵਿਮਿੰਗ ਕਰ ਰਿਹਾ ਹੋਵੇ। ਇਸ ਦੌਰਾਨ ਦਾਨਸ਼ਮੰਦਾਂ ਦੇ ਰਹਿਣ ਵਾਲੇ 13 ਸਾਲਾ ਨਾਬਾਲਗ ਮਾਧਵ ਦੀ ਮੌਤ ਹੋਈ ਹੈ। ਮਾਧਵ ਤਿੰਨ ਵੱਡੀਆਂ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਬਸਤੀ ਦਾਨਸ਼ਮੰਦਾਂ ਦੇ RBI school 'ਚ 7ਵੀਂ ਜਮਾਤ ਦਾ ਵਿਦਿਆਰਥੀ ਸੀ। ਡਾਕਟਰਾਂ ਦੀ ਟੀਮ ਦੇ ਵੱਲੋਂ ਮਾਧਵ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਉਹਦੀ ਲਾਸ਼ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਸੀ, ਜਿੱਥੇ ਪਰਿਵਾਰ ਵੱਲੋਂ ਉਸ ਦਾ ਸੰਸਕਾਰ ਕਰ ਦਿੱਤਾ ਗਿਆ ਹੈ। ਪੁਲਿਸ ਨੂੰ ਦਿੱਤੇ ਆਪਣੇ ਬਿਆਨਾਂ 'ਚ ਮਾਧਵ ਦੇ ਪਿਤਾ ਭੀਮ ਬਹਾਦਰ ਨੇ ਦੱਸਿਆ ਕਿ ਉਹ ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ ਹੈ ਅਤੇ ਮੰਗਲਵਾਰ ਨੂੰ ਉਹਦਾ ਲੜਕਾ ਮਾਧਵ ਉਹਦੇ ਦੋ ਹੋਰ ਦੋਸਤ ਸੀ, ਉਹਨਾਂ ਦੇ ਨਾਲ ਨਾਲਾ ਰਾਇਲ ਸਵਿਮਿੰਗ ਪੂਲ ਦੇ ਵਿੱਚ ਨਹਾਉਣ ਵਾਸਤੇ ਗਿਆ ਸੀ, ਜਿੱਥੇ ਉਹਦੀ ਪਾਣੀ ਵਿੱਚ ਡੁੱਬਣ ਕਾਰਨ ਮੌਤ ਹੋ ਗਈ। ਜਾਂਚ ਅਧਿਕਾਰੀ ASI Niranjan Singh ਨੇ ਇਹਦੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਰਾਇਲ ਸਵਿਮਿੰਗ ਪੂਲ ਦੇ ਮਾਲਕ ਬਲਜੀਤ ਸਿੰਘ ਦੇ ਖਿਲਾਫ ਬਿਨਾਂ ਲਾਇਸੈਂਸ ਤੇ ਸੁਰੱਖਿਆ ਗਾਰਡ ਰੱਖੇ ਬਗੈਰ ਇਹਨੂੰ ਖੋਲ੍ਹਣ ਦੇ ਦੋਸ਼ ਹੇਠ ਧਾਰਾ 304 ਏ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ, ਪਰ ਉਹ ਫਰਾਰ ਹੋ ਗਿਆ ਤੇ ਉਹਦੀ ਭਾਲ ਕੀਤੀ ਜਾ ਰਹੀ ਹੈ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰ ਰਿਹਾ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ। ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।